ਜਦੋਂ Kashmir ਨੇ ਕਿਹਾ, ਪੰਜਾਬ ਕੋਲ ਬਹੁਤ ਪਾਣੀ ਹੈ, ਅਸੀਂ ਨਹੀਂ ਦੇਵਾਂਗੇ, ਹੁਣ Akali Dal ਨੇ ਦਿੱਤਾ ਤਾਬੜਤੋੜ ਜਵਾਬ। ਇਸ ਪਾਣੀ ਦੇ ਮਾਮਲੇ ਨੇ ਇੱਕ ਵਾਰ ਫਿਰ ਭਖਾ ਦਿੱਤੀ ਹੈ ਰਾਜਨੀਤੀ। Jammu Kashmir ਵੱਲੋਂ ਪੰਜਾਬ ਨੂੰ ਪਾਣੀ ਦੇਣ ਤੋਂ ਇਨਕਾਰ ਕਰਨ ਤੇ ਸ਼੍ਰੋਮਣੀ Akali Dal ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। Akali Dal ਦੇ ਬੁਲਾਰੇ ਡਾਕਟਰ Daljit Chima ਦਾ ਕਹਿਣਾ ਹੈ ਕਿ ਪਾਣੀ ਦੀ ਵੰਡ ਵਿੱਚ ਪੰਜਾਬ ਨਾਲ ਹਮੇਸ਼ਾ ਬੇਇਨਸਾਫੀ ਹੋਈ ਹੈ। ਜੰਗ ਦੇ ਸਮੇਂ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਹੈ। Daljit Chima ਨੇ ਕਿਹਾ ਕਿ ਪਾਣੀਆਂ ਦੇ ਇਤਿਹਾਸ ਤੇ ਨਜ਼ਰ ਮਾਰੀ ਜਾਵੇ ਤਾਂ ਸਭ ਤੋਂ ਵੱਧ ਪਾਣੀ ਦੀ ਵੰਡ ਨੂੰ ਲੈ ਕੇ ਪੰਜਾਬ ਨਾਲ ਬੇਇਨਸਾਫੀ ਹੋਈ ਹੈ। ਜੇਕਰ ਇੱਕ ਸਟੇਟ ਕਹਿਣ ਲੱਗ ਜਾਵੇ ਕਿ ਸਾਨੂੰ ਇਕੱਲੇ ਵਾਸਤੇ ਪਾਣੀ ਚਾਹੀਦਾ ਹੈ, ਤਾਂ ਮੈਂ ਸਮਝਦਾ ਹਾਂ ਇਹ ਕਿਸੇ ਪਾਸੇ ਤੋਂ ਵਾਜਿਬ ਨਹੀਂ ਹੈ। ਉਹਨਾਂ ਪਾਕਿਸਤਾਨ ਨਾਲ ਭਾਰਤ ਵਿਚਾਲੇ ਹੋਏ ਜੰਗ ਨੂੰ ਦੁਹਰਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਜੰਗ ਦੌਰਾਨ ਵੀ ਪੰਜਾਬ ਨੂੰ ਸਭ ਤੋਂ ਵੱਡਾ ਨੁਕਸਾਨ ਹੋਇਆ ਹੈ। Omar Abdullah ਵੱਲੋਂ ਦਿੱਤਾ ਗਿਆ ਬਿਆਨ ਬੇਹੱਦ ਗੈਰ ਵਾਜਿਬ ਹੈ। ਇਸੇ ਕਰਕੇ ਗੈਰ ਵਾਜਿਬ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇੱਥੇ ਦੱਸ ਦਈਏ ਕਿ Jammu Kashmir ਦੇ ਮੁੱਖ ਮੰਤਰੀ Omar Abdullah ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਪਾਣੀ ਤੇ ਪਹਿਲਾ ਹੱਕ ਸਾਡਾ ਹੈ, ਪਹਿਲਾਂ ਸਾਨੂੰ ਪਾਣੀ ਵਰਤਣ ਦਿੱਤਾ ਜਾਵੇ, ਫਿਰ ਪੰਜਾਬ ਬਾਰੇ ਵੇਖਾਂਗੇ। ਮੈਂ ਪੰਜਾਬ ਕੋਲ ਪਾਣੀ ਕਿਉਂ ਭੇਜਾਂ? ਪੰਜਾਬ ਦੇ ਕੋਲ ਪਹਿਲਾਂ ਹੀ ਪਾਣੀ ਬਹੁਤ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਤਿੰਨ ਦਰਿਆ ਹੋਣ ਦੇ ਬਾਵਜੂਦ ਪੰਜਾਬ ਵੱਲੋਂ ਸਾਨੂੰ ਕੋਈ ਪਾਣੀ ਨਹੀਂ ਦਿੱਤਾ ਗਿਆ। ਪਹਿਲਾਂ ਅਸੀਂ ਪਾਣੀ ਵਰਤਾਂਗੇ, ਫਿਰ ਹੋਰਾਂ ਬਾਰੇ ਸੋਚਾਂਗੇ। Omar Abdullah ਵੱਲੋਂ ਦਿੱਤੇ ਗਏ ਬਿਆਨ ਤੇ ਮੁੜ ਸਿਆਸਤ ਭਖਣੀ ਸ਼ੁਰੂ ਹੋ ਗਈ ਹੈ।